ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਤੁਹਾਡਾ vickdeep punjabi vlogger ਦੇ ਉੱਤੇ ਸਵਾਗਤ ਕਰਦੇ ਹਾਂ। ਅਸੀਂ ਤੁਹਾਨੂੰ ਵੱਖ-ਵੱਖ ਤਰ੍ਹਾਂ ਦੇ ਲੋਕੇਸ਼ਨ ਤੇ, ਵੱਖ-ਵੱਖ ਏਰੀਆ ਤੇ ਤੁਹਾਨੂੰ ਮਿਨੀਐਪੋਲਿਸ ਦੀਆਂ ਵੀਡੀਓ ਪਾਈਆਂ, ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਕਿਹੋ ਜਿਹਾ ਏਰੀਆ ਹੈਗਾ। ਅੱਜ ਅਸੀਂ ਆਏ ਹਾਂ ਦਾ ਹੋਮ ਡਿਪੂ ਤੇ ਅਸੀਂ ਆਉਣ 'ਚ ਲੇਟ ਹੋ ਗਿਆ ਥੋੜ੍ਹਾ, ਛੇ ਵਜੇ ਤੱਕ ਇਹਨਾਂ ਨੇ ਬੰਦ ਕਰ ਦਿੱਤਾ, ਇਹਨਾਂ ਦਾ ਕਲੋਜ਼ਿੰਗ ਟਾਈਮ ਸੀਗਾ। ਇਹਦੇ ਅੰਦਰ ਤੁਹਾਨੂੰ ਹਰ ਇੱਕ ਚੀਜ਼, ਘਰ ਦਾ ਜੋ ਵੀ ਸਮਾਨ, ਲੱਕੜ ਦਾ ਤੇ ਖੇਤੀਬਾੜੀ ਦਾ ਜੋ ਵੀ ਸਮਾਨ ਅੰਦਰ ਮਿਲਦਾ, ਤੇ ਆ ਫੁੱਲ ਬੂਟੇ ਜਿਸ ਤਰ੍ਹਾਂ ਦੇ ਵੀ ਮਰਜ਼ੀ ਤੁਸੀਂ ਲੈ ਲਓ, ਇੱਥੋਂ ਮਿਲਦੇ ਆ। ਆ ਦੇਖੋ, ਤੁਹਾਨੂੰ ਸਾਰਾ ਦਿਖਾਉਂਦੇ ਆ ਅਸੀਂ। ਫੁੱਲ ਬੂਟੇ, ਗਮਲੇ, ਢੇਰ, A to Z ਜਿਹਨੂੰ ਕਹਿ ਸਕਦੇ ਆ। ਖੇਤੀਬਾੜੀ ਦਾ ਸਮਾਨ ਜੋ ਮਰਜ਼ੀ, ਬੀਜ ਵਗੈਰਾ, ਹਲ, ਸੁਹਾਗੇ, ਕਹੀਆਂ, ਰੰਬੇ, ਦਾਤੀਆਂ, ਜੋ ਮਰਜ਼ੀ। ਤਾਂ ਇਹ ਏਰੀਆ ਹੈਗਾ ਇਹ, ਤੇ ਕਾਫੀ ਦੂਰ ਏਰੀਆ। ਦੇਖੋ, ਕਸਟਮਰ ਵੀ ਕਾਫੀ, ਗੱਡੀਆਂ ਖੜੀਆਂ। ਤੇ ਇੱਕ ਚੀਜ਼ ਤੁਹਾਨੂੰ ਸਪੈਸ਼ਲੀ ਦਿਖਾਵਾਂਗੇ। ਆ ਦੇਖੋ, ਆ ਜਿਹੜੀਆਂ ਆਪਣੇ ਪੰਜਾਬ ਦੇ ਵਿੱਚ ਚਿੜੀਆਂ ਹੁੰਦੀਆਂ ਸੀ, ਠੀਕ ਆ, ਇਹ ਚਿੜੀਆਂ ਚਿੜੇ ਇੱਥੇ ਹੈਗੇ ਆ। ਅਸੀਂ ਇਹਨਾਂ ਨੂੰ ਖਤਮ ਕਰ ਦਿੱਤਾ ਸਪਰੇਆਂ ਮਾਰ ਮਾਰ ਕੇ, ਠੀਕ ਆ ਜੀ। ਆ ਦੇਖੋ, ਆ ਚਿੜੇ, ਇਹ ਚਿੜੇ ਹੁੰਦੇ ਆ ਜਿਹੜੇ ਤੁਸੀਂ ਸਾਰੇ ਜਾਣਦੇ ਹੀ ਆ, ਪੰਜਾਬੀ ਲੋਕ ਇਹਨੂੰ ਜਾਣਦੇ ਚੰਗੀ ਤਰ੍ਹਾਂ। ਤੇ ਇਹ ਚੀਜ਼ਾਂ ਇੱਥੇ ਹੈਗੀਆਂ, ਇਹ ਜੀਵ ਇੱਥੇ ਹੈਗੇ ਆ। ਦੇਖੋ, ਸਵੇਰੇ ਇੱਥੇ ਉੱਠੋ ਤੇ ਤੁਹਾਨੂੰ ਇਹਨਾਂ ਚਿੜੀਆਂ ਦੀ ਆਵਾਜ਼ ਆਉਂਦੀ ਆ। ਤੇ ਹੁਣ ਇਸ ਵੇਲੇ ਮੇਰਾ ਤਾਂ ਦਿਲ ਕਰਦਾ ਇਹਨਾਂ ਨੂੰ ਪਿਆਰ ਕਰਾਂ, ਪਰ ਮੇਰੇ ਹੱਥ ਨਹੀਂ ਆਉਂਦੇ। ਇਹਨਾਂ ਨਾਲ ਸਾਡੀਆਂ ਬਚਪਨ ਦੀਆਂ ਯਾਦਾਂ ਜੁੜੀਆਂ। ਸਵੇਰੇ ਇਹੀ ਜਗਾਉਂਦੇ ਹੁੰਦੇ ਸੀ ਸਾਨੂੰ, ਪਰ ਅਸੀਂ ਇਹਨਾਂ ਦੇ ਘਰ ਤਬਾਹ ਕਰ ਦਿੱਤੇ। ਦੇਖੋ, ਐਨ ਐਂ ਜਿੱਦਾਂ ਟਪੂਸੀਆਂ ਮਾਰ ਮਾਰ ਜਾਂਦੇ ਹੁੰਦੇ ਨੇ, ਇੱਦਾਂ ਟਪੂਸੀਆਂ ਮਾਰ ਮਾਰ ਜਾਂਦੇ ਹੁੰਦੇ ਸੀ। ਆਹ ਦੇਖੋ ਜਾਂਦੇ, ਆਹ ਦੇਖੋ। ਇਹਨਾਂ ਨੂੰ ਮਿਲ ਕੇ ਮੈਂ ਆਪਣੀ ਫੀਲਿੰਗ ਤੁਹਾਨੂੰ ਦੱਸਦਾ, ਇਹਨਾਂ ਨੂੰ ਮਿਲ ਕੇ ਇੱਦਾਂ ਲੱਗਦਾ ਜਿੱਦਾਂ ਆਪਣੇ ਰਿਸ਼ਤੇਦਾਰ ਸੀਗੇ ਇਹ। ਇਹਨਾਂ ਨਾਲ ਯਾਦਾਂ ਜੁੜੀਆਂ ਸਾਡੀਆਂ, ਪਰ ਅਸੀਂ ਆਪਣੇ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਘਰੋਂ ਬੇਘਰ ਕਰ ਦਿੱਤਾ। ਤੇ ਦੇਖੋ, ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਣਾ ਹੋਰ। ਆਹ ਦੇਖੋ ਚਿੜਾ, ਇਹਨੂੰ ਆਪਾਂ ਚਿੜਾ ਕਹਿੰਦੇ ਹੁੰਦੇ ਸੀ। ਆਹ ਦੇਖੋ, ਟਪੂਸੀਆਂ ਮਾਰਦਾ ਨਾ, ਹਾਂ, ਪਾਣੀ ਪੀ ਰਿਹਾ ਇਹ।
ਤੇ ਇਹ ਚੀਜ਼ਾਂ ਹੈਗੀਆਂ ਇੱਥੇ। ਉਹ ਚੀਜ਼ਾਂ ਜਿਹੜੀਆਂ ਹੋ ਗਈਆਂ, ਉਹ ਇੱਥੇ ਮਿਨੀਆਪੋਲਿਸ 'ਚ ਦੇਖਣ ਨੂੰ ਮਿਲੀਆਂ। ਚਿੜੀਆਂ ਚਿੜੇ ਦੇਖੋ ਕਾਫੀ ਇੱਥੇ। ਤੇ ਆ ਢੇਰ ਜਿਹੜਾ ਖੇਤਾਂ ਨੂੰ ਆਪਾਂ ਪਾਉਂਦੇ ਆ, ਇੱਥੇ ਪੈਕਟਾਂ ਵਿੱਚ ਮਿਲਦੇ ਆ। ਇਹਦਾ ਰੇਟ ਵੀ ਲਿਖਿਆ ਹੋਇਆ। ਤੇ ਕਾਫੀ ਏਰੀਆ ਹੈਗਾ। ਦੇਖੋ ਇੱਥੋਂ ਵੱਖ-ਵੱਖ ਕੰਪਨੀਆਂ ਦੇ ਤਾਂ ਅੱਠ ਪੁਆਇੰਟ ਨੌਂ, ਇਹ ਜਿੱਦਾਂ ਆਪਣੇ ਭੁਲੇਖਾ ਪਾਉਂਦੇ ਹੁੰਦੇ ਨਾ ਨੌ ਸੌ ਨੜਿਨਵੇਂ ਰੁਪਈਏ, ਇੱਥੇ ਵੀ ਇਹੀ ਚੀਜ਼ ਆ। ਆ ਨੌ ਸੌ ਸਤਾਨਵੇਂ ਲਿਖਿਆ, ਸਿੱਧਾ ਦਸ ਵੀ ਲਿਖ ਸਕਦੇ ਸੀ। ਅੱਠ ਸੌ ਨੌ ਲਿਖਿਆ, ਸਿੱਧਾ ਨੌ ਵੀ ਲਿਖ ਸਕਦੇ ਸੀ, ਪਰ ਨਹੀਂ, ਇਹਨੇ ਵੀ ਉਹ ਗਧੀ ਗੇੜ ਪਾਇਆ ਲੋਕਾਂ ਨੂੰ। ਮਤਲਬ ਆਹ ਨੌ ਡਾਲਰ ਦਾ ਹੀ ਆ, ਉਹ ਨਹੀਂ ਪਤਾ ਵੀ ਤਿੰਨ ਪੈਂਸ ਹੋਰ ਪਾ ਕੇ ਇਹ ਦਸ ਬਣ ਜਾਂਦੇ ਆ। ਕੋ ਕਾਫੀ ਏਰੀਆ ਆਪਣੇ ਜਿੱਦਾਂ ਨਰਸਰੀਆਂ 'ਚ ਪੰਜਾਬ ਦੇ ਫਿਰਦੇ ਹੁੰਦੇ ਆ, ਚੀਜ਼ ਤਾਂ ਉਹੀ ਹੈ। ਤੇ ਵਧੀਆ ਲੱਗਦਾ ਮਨ ਨੂੰ ਦੇਖ ਕੇ। ਪਰ ਜਿੱਦਾਂ ਯਾਰੋ ਪੰਛੀ ਪਰਦੇਸੀ ਆ, ਇੱਦਾਂ ਆਪਾਂ ਪਰਦੇਸੀ ਆ। ਤੇ ਗੋਰਿਆਂ ਦਾ ਮੁਲਕ ਵਧੀਆ, ਸਾਡੇ ਦੇਸ਼ ਨਾਲੋਂ ਗੋਰਿਆਂ ਦਾ ਮੁਲਕ ਵਧੀਆ। ਕਾਨੂੰਨ ਹੈ ਹਰ ਇੱਕ ਚੀਜ਼ ਦਾ, ਸਾਰੇ ਕਾਨੂੰਨ ਦਾ ਫੋਲੋ ਵੀ ਕਰਦੇ ਆ ਉਹਨੂੰ, ਕਾਨੂੰਨ ਦੇ ਮੁਤਾਬਕ ਗੱਡੀਆਂ ਚਲਾਉਂਦੇ ਆ, ਸਾਰਾ ਕੁਛ। ਜਦੋਂ ਆਪਣੇ ਦੇਸ਼ 'ਚ ਜਾਂਦੇ ਆ, ਉਹ ਸਾਰਾ ਕੁਛ ਭੁੱਲ ਜਾਂਦੇ ਆ। ਆ ਤੁਹਾਨੂੰ ਸਾਰਾ ਆਪਾਂ ਦਿਖਾ ਦਿੱਤਾ। ਗੱਡੀਆਂ ਦੀ ਪਾਰਕਿੰਗ ਦੇਖੋ ਕਿੰਨੀ ਹੈ। ਇੱਥੇ ਕਾਫੀ ਮਾਲ ਹੈਗੇ ਆ, ਦੇਖੋ ਦੂਰ ਦੂਰ ਤੱਕ। ਆਪਾਂ ਜ਼ੂਮ ਕਰਕੇ ਤੁਹਾਨੂੰ ਦਿਖਾ, ਆ ਦੇਖੋ ਲੋਟਸ ਟਬਾਕੋ। ਹਾਂ, ਬਹੁਤ ਵਧੀਆ ਏਰੀਆ, ਸ਼ਾਂਤ ਵਾਤਾਵਰਨ, ਨੇਚਰ ਨਾਲ ਜੁੜਿਆ ਹੋਇਆ, ਕੋਈ ਕਿਸੇ ਪੰਛੀ ਨੂੰ ਨਹੀਂ ਮਾਰਦਾ। ਇੱਥੇ ਖਰਗੋਸ਼ ਅਸੀਂ ਦੇਖਿਆ, ਖਰਗੋਸ਼ ਘਰਾਂ ਦੇ ਵਿੱਚ ਘੁੰਮਦੇ ਆ, ਕਿਉਂਕਿ ਇੱਥੇ ਕੁੱਤੇ ਹੈ ਨਹੀਂ, ਨਾ ਬੰਦੇ ਮਾਰਦੇ ਆ ਉਹਨੂੰ। ਤੇ ਜੇ ਕਿਤੇ ਆਪਣੇ ਹੁੰਦਾ ਪੰਜਾਬ ਦੇ ਵਿੱਚ ਤੇ ਖਰਗੋਸ਼ ਲੱਭਣੇ ਨਹੀਂ ਸੀ। ਖਰਗੋਸ਼ ਵੀ ਲੋਕਾਂ ਤੋਂ ਡਰਦੇ ਨਹੀਂ ਇੱਥੇ, ਮੈਂ ਦੇਖਿਆ ਕਿ ਉਹਨਾਂ ਨੂੰ ਪਤਾ ਵੀ ਨਹੀਂ ਕਹਿਣਾ ਕੁਛ ਨਹੀਂ। ਉੱਥੇ ਸਾਡੇ ਪਾਰਕ 'ਚ ਘਰ ਆ ਜਾਂਦੇ ਆ ਮੇਰੀ ਭੈਣ ਦੇ ਘਰੇ, ਤੇ ਉਹ ਡਰਦੇ ਹੀ ਨਹੀਂ ਕਿ ਉਹਨਾਂ ਨੂੰ ਪਤਾ ਵੀ ਇਹਨਾਂ ਤੋਂ ਸਾਨੂੰ ਡਰ ਨਹੀਂ ਹੈਗਾ। ਤੇ ਹੁਣ ਜਿਹੜਾ ਪੰਜਾਬ ਦੇ ਜੋ ਹਾਲਾਤ ਹੋ ਗਏ ਆ, ਉਹ ਮੇਰੇ ਹਿਸਾਬ ਨਾਲ ਤਾਂ ਰਹਿਣ ਦੇ ਕਾਬਲ ਨਹੀਂ ਰਹੇ। ਨਸ਼ਾ ਇੰਨਾ ਵੱਧ ਗਿਆ ਪੰਜਾਬ 'ਚ ਸਾਡੇ, ਕ੍ਰਾਈਮ ਬਹੁਤ ਜ਼ਿਆਦਾ ਆਇਆ ਇਸ ਵੇਲੇ ਪੰਜਾਬ 'ਚ, ਕੋਈ ਬੰਦਾ ਸਿਕਿਉਰ ਨਹੀਂ ਹੈਗਾ। ਇਹ ਨਾ ਸਮਝੋ ਮੈਂ ਪੰਜਾਬ ਦੀ ਬਦਨਾਮੀ ਕਰਦਾ, ਮੈਂ ਪੰਜਾਬ 'ਚੋਂ ਹਜੇ ਆਇਆ ਹੀ ਹਾਂ। ਮੈਂ ਦੇਖ ਲਿਆ ਉੱਥੇ ਹਾਲਾਤ ਕਿਹੋ ਜਿਹੇ ਆ।
ਉੱਥੇ ਕੋਈ ਸਿਕਿਉਰ ਨਹੀਂ। ਇੱਥੇ ਘਰਾਂ ਦੇ ਵਿੱਚ ਸ਼ੀਸ਼ੇ ਲੱਗੇ ਹੋ ਆ, ਹਾਂਜੀ, ਕੋਈ ਗਰਿੱਲ ਨਹੀਂ ਲੱਗੀ ਹੋ, ਕੋਈ ਕਿਸੇ ਨੂੰ ਕੋਈ ਡਰ ਨਹੀਂ ਹੈਗਾ। ਤੇ ਉੱਥੇ ਆਪਣੇ ਗਰਿੱਲਾਂ ਲੱਗੀਆਂ, ਗਰਿੱਲਾਂ ਵਾਲਿਆਂ ਨੂੰ ਵੀ ਡਰ ਲੱਗਦਾ ਕਿ ਕੋਈ ਗਰਿੱਲ ਵੱਢ ਕੇ ਨਾ ਸਾਨੂੰ ਮਾਰ ਜਾਵੇ। ਇੱਥੇ ਕਿਸੇ ਨੂੰ ਕੋਈ ਖਤਰਾ ਨਹੀਂ ਹੈਗਾ। ਦੋਸਤੋ, ਆਸ ਕਰੀਏ ਸਾਡਾ ਪੰਜਾਬ ਵੀ ਕਦੀ ਇਦਾਂ ਦਾ ਬਣ ਜਾਵੇ। ਅਸੀਂ ਤਾਂ ਇਹੀ ਦੁਆ ਕਰ ਸਕਦੇ ਹਾਂ ਵਾਹਿਗੁਰੂ ਅੱਗੇ ਕਿ ਸਾਡਾ ਪੰਜਾਬ ਵੀ ਇਦਾਂ ਦਾ ਹੋ ਜਾਵੇ ਜਿੱਥੇ ਖੁਸ਼ਹਾਲ ਹੋਈਏ ਇਦਾਂ ਪੂਰਾ ਐਨ। ਕਿਸੇ ਨੂੰ ਇੱਥੇ ਗੋਰੇ ਮੋਰੇ ਟੱਕਰ ਜਾਣਗੇ, ਹੈਲੋ ਕਹਿ ਕੇ ਬੋਲਦੇ ਆ, ਰਿਸਪੈਕਟ ਕਰਦੇ ਆ। ਤੇ ਬਾਕੀ ਹੁਣ ਗਾਂਹ ਤੁਹਾਨੂੰ ਹੋਰ ਕੋਈ ਦਿਖਾਵਾਂਗੇ ਲੋਕੇਸ਼ਨ, ਤੇ ਤੁਹਾਤੋਂ ਇਜਾਜ਼ਤ ਲੈਂਦੇ ਆ। ਸਤਿ ਸ਼੍ਰੀ ਅਕਾਲ ਦੋਸਤੋ।